ਪ੍ਰਭ ਕਉ ਸਿਮਰਹਿ ਸੇ ਧਨਵੰਤੇ।
ਜਿਹੜੇ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਦੇ ਹੈ, ਉਹ ਚਾਹੇ ਗਰੀਬ ਹੈ, ਬਸਤਾ ਟੁੱਟੀ ਝੁੰਪੜੀ, ਉਹ ਨਾਮ ਰੂਪੀ ਧਨ ਵਾਲੇ ਹਮ ਧਨਵੰਤ ਭਾਗਟ ਸੱਚ ਨਾਏ, ਹਰ ਗੁਣ ਗਾਵੇ ਸਹਿ ਸਮਾਏ ਸੁਭਾਏ। ਇਹ ਮਹਾਰਾਜ ਦੇ ਨਾਮ ਰੂਪੀ ਧਨ ਵਾਲੇ ਉਹ ਧਨੀ ਹਨ ਅਤੇ ਪਰਮੇਸ਼ਰ ਦਾ ਸਿਮਰਨ ਕਰਨ ਵਾਲਿਆਂ ਦੇ ਤਾਈਂ ਧਨ ਵੀ ਧਨੇ ਕਿਆ ਗਰਵ ਦੀਜੇ, ਧਨ ਕੀ ਹੰਕਾਰ ਕਰਨਾ, ਉਹਨੇ ਚਰਨਾਂ ਦੀ ਧੂੜ ਹੈ ਪਦਾਰਥ ਵੀ।
ਪ੍ਰਭ ਕਉ ਸਿਮਰਹਿ ਸੇ ਪਤਵੰਤੇ।
ਜੋ ਵਾਹਿਗੁਰੂ ਦਾ ਸਿਮਰਨ ਕਰਦੇ, ਇੱਜ਼ਤ ਵਾਲੇ ਅਬਰੋ ਵਾਲੇ ਉਹੀ ਸੰਸਾਰ ਵਿੱਚ ਹਨ।
ਪ੍ਰਭ ਕਉ ਸਿਮਰਹਿ ਸੇ ਜਨ ਪਰਵਾਨ।
ਜੋ ਵਾਹਿਗੁਰੂ ਦਾ ਸਿਮਰਨ ਕਰਦੇ, ਉਹ ਜਨ ਪ੍ਰਮਾਣ ਨੀਕ ਸਫਲੇ ਹੈ ਤਿੰਨਾਂ ਲੋਕਾਂ ਵਿੱਚ।
ਪ੍ਰਭ ਕਉ ਸਿਮਰਹਿ ਸੇ ਪੁਰਖ ਪ੍ਰਧਾਨ।
ਜਿਹੜੇ ਵਾਹਿਗੁਰੂ ਦਾ ਸਿਮਰਨ ਕਰਦੇ, ਸਤ ਸੰਤੋਖ ਆਦਿਕਾਂ ਦੇ ਸਹਿਤ ਹੋ ਕੇ ਪ੍ਰਮਾਣ ਨੀਕ ਹੈ। ਅਤੇ ਵਾਹਿਗੁਰੂ ਦਾ ਜਿਹੜੇ ਸਿਮਰਨ ਕਰਦੇ ਆ, ਉਹ ਕਾਮ ਕ੍ਰੋਧ ਨੂੰ ਜਿੱਤ ਕੇ ਪੁਰਖ ਪ੍ਰਧਾਨ ਮੁਖੀ ਹਨ।
ਪ੍ਰਭ ਕਉ ਸਿਮਰਹਿ ਸੇ ਬੇਮੁਹਤਾਜੇ।
ਜੋ ਪ੍ਰਭੂ ਅਕਾਲ ਪੁਰਖ ਦਾ ਸਿਮਰਨ ਕਰਦੇ, ਉਹਨਾਂ ਨੂੰ ਕਿਸੇ ਦੀ ਮੁਹਤਾਜਗੀ ਨਹੀਂ ਰਹਿੰਦੀ, ਕਿਸੇ ਦੀ ਖੁਸ਼ਾਮਦ ਨਹੀਂ ਕਰਨੀ ਪੈਂਦੀ, ਬਿਨਾਂ ਖੁਸ਼ਾਮਦ ਹੋ ਕੇ ਸੁਤੰਤਰ ਹੋ ਜਾਂਦੇ ਹਨ ਜੀਵਨ ਉਹਨਾਂ ਦੇ।
ਪ੍ਰਭ ਕਉ ਸਿਮਰਹਿ ਸੇ ਸਰਬ ਕੇ ਰਾਜੇ।
ਜੋ ਮੇਰੇ ਪਾਤਸ਼ਾਹ ਵਾਹਿਗੁਰੂ ਦਾ ਸਿਮਰਨ ਕਰਦੇ ਹੈ, ਉਹ ਕੁੱਲ ਦੁਨੀਆ ਦੇ ਬਾਦਸ਼ਾਹ ਹਨਗੇ। ਉਹਨਾਂ ਦੇ ਅੱਗੇ ਬਾਦਸ਼ਾਹਾਂ ਨੇ ਕੀ ਕਰਨਾ ਹੈ? ਇੱਕ ਆਦਮ ਬਾਦਸ਼ਾਹ ਸੀ ਸਾਧ ਸੰਗਤ ਜੀ, ਉਹ ਆਪਦੇ ਪੁੱਤਰ ਨੂੰ ਰਾਜ ਦੇ ਕੇ ਬੰਦਗੀ ਕਰਨ ਲੱਗ ਗਿਆ। ਦਰਿਆ ਦੇ ਕਿਨਾਰੇ ਬੈਠਾ ਹੈ। ਇਹਦਾ ਪੁੱਤ ਦਰਸ਼ਨ ਕਰਨ ਆਇਆ, ਕਹਿੰਦਾ ਬਾਪੂ ਮੈਨੂੰ ਬੜੀ ਸ਼ਰਮ ਆਉਂਦੀ ਹੈ, ਤੂੰ ਜੋਗੀ ਬਣ ਕੇ ਇੱਥੇ ਬੈਠਾ ਹੈ, ਗੋਦੜੀ ਨੂੰ ਟਾਕੀਆਂ ਲਾਉਣਾ ਹੈ, ਤੇ ਮੈਂ ਰਾਜ ਦਾ ਮਾਲਕ ਬਣ ਕੇ ਕੀ ਮੈਨੂੰ ਲਾਭ ਹੈ? ਮੈਨੂੰ ਲੋਕ ਕਹਿੰਦੇ ਵੀ ਪਿਓ ਬਣਾ ਚ ਰੋਲਦਾ ਫਿਰਦਾ ਹੈ। ਇਹ ਕਹਿਣ ਲੱਗਾ ਪੁੱਤਰ ਮੇਰਾ ਬਹੁਤ ਹੁਕਮ ਚੱਲ ਰਿਹਾ ਹੈ। ਕਹਿਣ ਲੱਗਾ ਤੇਰਾ ਕੀ ਹੁਕਮ ਚੱਲਦਾ, ਮੈਂ ਫੌਜਾਂ ਦਾ ਸਭ ਕੁਝ ਕਰ ਸਕਦਾ ਹਾਂ। ਚੰਗਾ ਆਦਮ ਬਾਦਸ਼ਾਹ ਕਹਿੰਦਾ ਲੈ ਪੁੱਤਰ ਆਹ ਸੂਈ ਮੇਰੀ ਹੈ, ਇਹ ਦਰਿਆ ਚੋਂ ਕਢਾ ਦੇ, ਬੈਠੇ ਨੇ ਦਰਿਆ 'ਚ ਸੁੱਟ ਦਿੱਤੀ। ਜਿਸ ਵੇਲੇ ਸਿੱਟੀ ਫੌਜਾਂ ਤੋਂ ਚੁੱਭੀਆਂ ਮਰਵਾਈਆਂ, ਸੂਈ ਨਾ ਲੱਭੀ। ਕਹਿਣ ਲੱਗਾ ਉਹ ਇੰਨੀ ਗੱਲ ਦਾ ਹੀ ਮਾਣ ਕਰਨ, ਤੇਰੀ ਫੌਜ ਇੰਨੀ ਹੈ, ਤੂੰ ਮੇਰੀ ਸੂਈ ਨਹੀਂ ਕੱਢ ਸਕਿਆ। ਕਹਿੰਦਾ ਪੈਸੇ ਦੀਆਂ ਕਈ ਸੂਈਆਂ ਆ ਜਾਣਗੀਆਂ, ਤੂੰ ਕਿਉਂ ਖਿਆਲ ਕਰਦਾ, ਹੋਰ ਸੂਈ ਲਿਆ ਦਿੰਦਾ। ਕਹਿਣ ਲੱਗਾ ਨਹੀਂ, ਮੈਨੂੰ ਤਾਂ ਇਹੋ ਹੀ ਚਾਹੀਦੀ ਹੈ। ਫਿਰ ਉਸ ਵੇਲੇ ਇਹ ਹਾਰ ਗਿਆ। ਜਦੋਂ ਕਹਿਣ ਲੱਗਾ ਲੈ ਮੈਂ ਮੰਗਵਾਵਾਂ ਸੂਈ, ਮੇਰਾ ਰਾਜ ਹੈ ਵੇਖ ਲਾ। ਕਹਿਣ ਲੱਗਾ ਹੇ ਵਰੁਣ ਦੇਵਤਾ, ਮੇਰੀ ਸੂਈ ਡਿੱਗ ਪਈ ਹੈ ਦਰਿਆ 'ਚ ਫੜਾ। ਮੱਛੀ ਦੇ ਮੂੰਹ 'ਚ ਸੂਈ ਪੜੀ ਪਕੜੀ ਹੈ, ਤਾਹਾਂ ਨੂੰ ਪਾਣੀ ਤੋਂ ਕੱਢ ਦਿੱਤਾ ਮੂੰਹ। ਕਹਿੰਦੇ ਆ ਵੇਖ ਮੇਰਾ ਹੁਕਮ ਵਰੁਣ ਦੇਵਤਾ ਵੀ ਮੰਨਦਾ ਹੈ। ਇਸ ਪ੍ਰਕਾਰ ਵਾਹਿਗੁਰੂ ਦਾ ਸਿਮਰਨ ਕਰਨ ਵਾਲੇ ਕੁੱਲ ਦੁਨੀਆ ਦੇ ਬਾਦਸ਼ਾਹ ਹੈ। ਜਲ ਥਾਵਾਂ ਦੇ ਵੀ, ਤਰੀ ਦੇ ਵੀ, ਖੁਸ਼ਕੀ ਦੇ ਵੀ, ਜੋ ਚਾਹਣ ਉਹ ਕਰ ਸਕਦੇ ਹਨ।
ਪ੍ਰਭ ਕਉ ਸਿਮਰਹਿ ਸੇ ਸੁਖ ਵਾਸੀ।
ਜਿਹੜੇ ਵਾਹਿਗੁਰੂ ਦਾ ਸਿਮਰਨ ਕਰਦੇ ਪੂਰਨ ਸੁਖ ਵਿੱਚੋਂ ਬਸਣ ਵਾਲੇ ਹਨ।
ਪ੍ਰਭ ਕਉ ਸਿਮਰਹਿ ਸਦਾ ਅਵਨਾਸੀ।
ਜੋ ਪਰਮੇਸ਼ਰ ਦਾ ਸਿਮਰਨ ਕਰਦੇ ਸਦਾ ਨਾਸ ਤੋਂ ਰਹਿਤ ਪਦਵੀ ਨੂੰ ਪ੍ਰਾਪਤ ਕੀਤਾ ਹੈ ਉਹਨਾਂ ਨੇ।
ਸਿਮਰਨ ਤੇ ਲਾਗੇ ਜਿਨ ਆਪ ਦਇਆਲਾ।
ਸਿਮਰਨ ਦਾ ਮਾਣ ਨਾ ਕੋਈ ਕਰ ਬੈਠੇ, ਮੈਂ ਸਿਮਰਨ ਕਰਦਾ। ਮਹਾਰਾਜ ਕਹਿੰਦੇ ਸਿਮਰਨ ਤਾਂ ਉਹ ਲੱਗੇ ਜਿਨ੍ਹਾਂ ਤੇ ਮੇਰਾ ਵਾਹਿਗੁਰੂ ਆਪ ਦਿਆਲੂ ਹੋਇਆ ਹੈ।
ਨਾਨਕ ਜਨ ਕੀ ਮੰਗੈ ਰਵਾਲਾ।
ਉਹਨਾਂ ਜਣਾਂ ਦੀ ਜਿਹੜੇ ਸਿਮਰਨ ਕਰਦੇ ਉਹਨਾਂ ਦੀ ਧੂੜ ਮੰਗੀਏ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿਣਕਾ ਮਾਤਰ ਸਰਦਾ ਹੋਵੇ।
ਪ੍ਰਭ ਕਉ ਸਿਮਰਹਿ ਸੇ ਪਰ ਉਪਕਾਰੀ।
ਜਿਹੜੇ ਵਾਹਿਗੁਰੂ ਦਾ ਸਿਮਰਨ ਕਰਦੇ ਪਰਉਪਕਾਰੀ ਉਹ ਹੀ ਹੈ। ਬਾਕੀਆਂ ਨੂੰ ਪਰਉਪਕਾਰ ਕੀ ਕਰਨਾ, ਜਦ ਇਵਜ ਮੰਗ ਲੈਣਾ ਕਿ ਮੈਨੂੰ ਇਹਦਾ ਇਹ ਫਲ ਮਿਲੇ, ਉਹ ਪਰਉਪਕਾਰੀ ਨਹੀਂ ਹੁੰਦੇ। ਸੋ ਪਰ ਦੁਸ਼ਮਣ ਦੇ ਉੱਤੇ ਵੀ ਉਪਕਾਰ ਕਰਨੀ, ਸਹਾਇਤਾ ਕਰਨੀ, ਉਹਦਾ ਵੀ ਭਲਾ ਕਰ ਦੇਣਾ।
ਪ੍ਰਭ ਕਉ ਸਿਮਰਹਿ ਤਿਨ ਸਦ ਬਲਿਹਾਰੀ।
ਜੋ ਪਰਮੇਸ਼ਰ ਦਾ ਸਿਮਰਨ ਕਰਦੇ ਸੈਂਕੜੇ ਵਾਰੀ ਉਹਨੂੰ ਸਦਾ ਬਲਿਹਾਰ ਜਾਈਏ।
ਪ੍ਰਭ ਕਉ ਸਿਮਰਹਿ ਸੇ ਮੁਖ ਸੁਹਾਵੇ।
ਜਿਹੜੇ ਮਹਾਰਾਜ ਦਾ ਸਿਮਰਨ ਕਰਦੇ ਤਾਂ ਮੁਖ ਬਹੁਤ ਸੋਭਨੀਕ ਹੈ, ਤਿੰਨਾਂ ਮੁਖ ਡਰਾਵਨੇ ਜਿਨ੍ਹਾਂ ਵਿਸਾਰਿਓ ਨਾ। ਇੱਥੇ ਦੁੱਖ ਘਨੇਰੇ ਅੱਗੇ ਠੌਰ ਨਾ ਥਾਂ, ਉਹ ਸੋਭਨੀਕ ਮੁਖ ਹੈ ਜੋ ਵਾਹਿਗੁਰੂ ਦਾ ਸਿਮਰਨ ਕਰਦੇ ਹਨ।
ਪ੍ਰਭ ਕਉ ਸਿਮਰਹਿ ਤਿਨ ਸੂਖ ਬਿਹਾਵੈ।
ਜੋ ਪਰਮੇਸ਼ਰ ਦਾ ਸਿਮਰਨ ਕਰਦੇ ਉਹਨਾਂ ਦੀ ਸੁੱਖ ਵਿੱਚ ਅਵਸਥਾ ਗੁਜ਼ਰਦੀ ਹੈ ਸਾਰੀ।
ਪ੍ਰਭ ਕਉ ਸਿਮਰਹਿ ਤਿਨ ਆਤਮ ਜੀਤਾ।
ਜਿਹੜੇ ਪਰਮੇਸ਼ਰ ਦਾ ਸਿਮਰਨ ਕਰਦੇ ਉਹਨਾਂ ਨੇ ਭਾਈ ਆਪਣੇ ਮਨ ਨੂੰ ਜਿੱਤਿਆ, ਮਨ ਤੇ ਫਤਿਹ ਭਈ ਮਨ ਜੀਤ।
ਪ੍ਰਭ ਕਉ ਸਿਮਰਹਿ ਤਿਨ ਨਿਰਮਲ ਰੀਤਾ।
ਜੋ ਵਾਹਿਗੁਰੂ ਦਾ ਸਿਮਰਨ ਕਰਦੇ ਉਹਨਾਂ ਦੀ ਮਰਿਆਦਾ ਨਿਰਮਲ ਉਜਲ ਹੈ ਸਾਰੇ ਸੰਸਾਰ ਵਿੱਚ।
ਪ੍ਰਭ ਕਉ ਸਿਮਰਹਿ ਤਿਨ ਅਨੰਦ ਘਨੇਰੇ।
ਜੋ ਪਰਮੇਸ਼ਰ ਦਾ ਸਿਮਰਨ ਕਰਦੇ ਉਹਨਾਂ ਨੂੰ ਘਣੇ ਆਨੰਦ ਦੀ ਪ੍ਰਾਪਤੀ ਹੋਈ ਹੈ।
ਪ੍ਰਭ ਕਉ ਸਿਮਰਹਿ ਬਸਹਿ ਹਰ ਨੇਰੇ।
ਜੋ ਪਰਮੇਸ਼ਰ ਦਾ ਸਿਮਰਨ ਕਰਦੇ ਉਹਨਾਂ ਦੇ ਹਰੀ ਹਰ ਵਕਤ ਨੇੜੇ ਵਸਦਾ ਹੈ, ਹਰ ਵਕਤ ਅੰਗ ਸੰਗ ਵਸਦਾ ਹੈ। ਉਹ ਹਰੀ ਦੇ ਨੇੜੇ ਨਿਕਟਵਰਤੀ ਹੋ ਕੇ ਵਸਦੇ ਹੈ। ਹਰ ਵਕਤ ਉਹਨਾਂ ਦੇ ਚਿੱਤ ਵਿੱਚ ਮਹਾਰਾਜ ਪ੍ਰਗਟ ਹੁੰਦਾ, ਦਿਲ ਮੈਂ ਸਾਈਂ ਪ੍ਰਗਟ ਹੈ, ਬੁਝੈ ਬਲੰਤੀ ਨਾਏ।
ਸੰਤ ਕਿਰਪਾ ਤੇ ਅਨਦਿਨ ਜਾਗ।
ਇਹ ਭਾਈ ਜਿਨ੍ਹਾਂ ਸਾਸ ਗਰਾਸ ਨਹੀਂ ਦਿਸਦਾ ਉਹਨਾਂ ਦੀ ਕਿਰਪਾ ਕਰਕੇ ਸਿਮਰਨ ਵਿੱਚ ਰਾਤ ਦਿਨੇ ਪਿਆਰਿਆ ਜਾਗ ਪਾਓ।
ਨਾਨਕ ਸਿਮਰਨ ਪੂਰੈ ਭਾਗ।
ਇਹ ਜਿਨ੍ਹਾਂ ਦੇ ਪੂਰਨ ਨਿਸ਼ਕਾਮ ਕਰਮ ਕੀਤੇ ਪੂਰਬਲੇ ਜਨਮਾਂ ਦੇ, ਉਹ ਸਿਮਰਨ ਕਰਦੇ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ
ਪ੍ਰਭ ਕੈ ਸਿਮਰਨ ਕਾਰਜ ਪੂਰੇ।
ਵਾਹਿਗੁਰੂ ਦਾ ਸਿਮਰਨ ਕਰਨੇ ਕਰਕੇ ਸਾਰੇ ਕਾਰਜ ਪੂਰੇ ਹੁੰਦੇ ਆ। ਜਿਵੇਂ ਧੰਨੇ ਦੀਆਂ ਗਊਆਂ ਚਾਰੀਆਂ, ਨਾਮ ਦੇ ਛਪਰੇ ਬੰਨੇ, ਮੂਈਆਂ ਗਊਆਂ ਜਿਉਂਦੀਆਂ ਕੀਤੀਆਂ, ਕਬੀਰ ਦਾ ਜੱਗ ਸੰਪੂਰਨ ਕੀਤਾ। ਇਉਂ ਸਾਰੇ ਕਾਰਜ ਵਾਹਿਗੁਰੂ ਦੇ ਸਿਮਰਨ ਕਰਕੇ ਪੂਰੇ ਹੁੰਦੇ ਹਨ।
ਪ੍ਰਭ ਕੈ ਸਿਮਰਨ
ਹੋਠੀ ਵਾਲੇ ਬਾਬੇ ਕਰਮ ਸਿੰਘ ਦਾ ਪਹਿਰਾ ਸੱਚੇ ਪਾਤਸ਼ਾਹ ਨੇ ਇਹਨਾਂ ਦਾ ਰੂਪ ਧਾਰ ਕੀਤਾ। ਉਦੋਂ ਤੋਂ ਛੱਡ ਕੇ ਨੌਕਰੀ, ਕਹਿੰਦੇ ਜਿਹਨ ਸਾਡਾ ਪਹਿਰਾ ਤਾਂ ਉਸੇ ਹੀ ਨੌਕਰੀ ਕਰਾਂਗੇ। ਇਸ ਪ੍ਰਕਾਰ ਕਾਰਜ ਪੂਰੇ ਹੁੰਦੇ ਨੇ ਪ੍ਰਭੂ ਦਾ ਸਿਮਰਨ ਕਰਨੇ ਕਰਕੇ।
ਪ੍ਰਭ ਕੈ ਸਿਮਰਨ ਕਬਹੁ ਨਾ ਝੂਰੇ।
ਵਾਹਿਗੁਰੂ ਦਾ ਸਿਮਰਨ ਕਰਨੇ ਕਰਕੇ ਕਦੇ ਝੋਰੇ ਨਹੀਂ ਚੜ੍ਹਦੇ, ਝੁਰਦਾ ਨਹੀਂ ਮਨ ਕਿਸੇ ਪ੍ਰਕਾਰ, ਝੋਰਿਆਂ ਤੋਂ ਰਹਿਤ ਹੋ ਜਾਂਦਾ ਹੈ।
ਪ੍ਰਭ ਕੈ ਸਿਮਰਨ ਹਰ ਗੁਣ ਬਾਣੀ।
ਵਾਹਿਗੁਰੂ ਦੇ ਸਿਮਰਨ ਕਰਨੇ ਕਰਕੇ ਹਰੇਕ ਦੇ ਗੁਣਾਂ ਵਾਲੀ ਬਾਣੀ ਨਿਕਲਦੀ ਹੈ ਮੂੰਹੋਂ। ਜਦੋਂ ਉਹ ਬਾਣੀ ਬੋਲਦਾ ਹੈ, ਹਰੀ ਅਕਾਲ ਪੁਰਖ ਦੇ ਗੁਣਾਂ ਵਾਲੀ ਬਾਣੀ ਨਿਕਲਦੀ ਹੈ। ਹਰੀ ਦੇ ਗੁਣ ਗਿਆਨ ਵਾਲੀ ਬਾਣੀ ਉਹਨਾਂ ਦੇ ਮੂੰਹ ਚੋਂ ਨਿਕਲਦੀ ਹੈ, ਜੋ ਮਹਾਰਾਜ ਦਾ ਸਿਮਰਨ ਕਰਦੇ ਹਨ।
ਪ੍ਰਭ ਕੈ ਸਿਮਰਨ ਸਹਿਜ ਸਮਾਨੀ।
ਪਰਮੇਸ਼ਰ ਦਾ ਸਿਮਰਨ ਕਰਕੇ ਸੁਤੇ ਹੀ ਬਿਰਤੀ ਵਾਹਿਗੁਰੂ 'ਚ ਸਮਾ ਜਾਂਦੀ, ਮਿਲ ਜਾਂਦੀ ਹੈ।
ਪ੍ਰਭ ਕੈ ਸਿਮਰਨ ਨਿਹਚਲ ਆਸਨ।
ਪਰਮੇਸ਼ਰ ਦਾ ਸਿਮਰਨ ਕਰਨੇ ਕਰਕੇ ਅਚਲ ਆਸਣ ਹੋ ਜਾਂਦਾ, ਚਿੱਤ ਸਥਿਤ ਹੋ ਜਾਂਦਾ ਹੈ ਅਚਲ ਸਰੂਪ ਵਿੱਚ।
ਪ੍ਰਭ ਕੈ ਸਿਮਰਨ ਕਮਲ ਬਿਗਾਸਨ।
ਸਤਿਗੁਰਾਂ ਦਾ ਵਾਹਿਗੁਰੂ ਦਾ ਸਿਮਰਨ ਕਰਨੇ ਕਰਕੇ ਰਿਦਾ ਕੌਲ ਜਿਹੜਾ ਮੂਧਾ ਮਿਚਿਆ ਪਿਆ ਜੋਗੀ ਕਹਿੰਦੇ ਆ, ਉਹ ਖਿੜ ਜਾਂਦਾ ਹੈ। ਕਰੁਣਾ ਮੇਤੀ ਸੁੰਦਰ ਪੰਖੜੀਆਂ ਖਿੜੇ ਹੁੰਦੀਆਂ, ਉਹਦੇ ਚੋਂ ਪਰਮੇਸ਼ਰ ਦੀ ਪ੍ਰੀਤ ਰੂਪੀ ਖੁਸ਼ਬੂ ਮਹਿਕਣ ਲੱਗ ਜਾਂਦੀ ਹੈ।
ਪ੍ਰਭ ਕੈ ਸਿਮਰਨ ਅਨਹਦ ਝੁਨਕਾਰ।
ਪਰਮੇਸ਼ਰ ਦਾ ਸਿਮਰਨ ਕਰਨੇ ਕਰਕੇ ਜਿਹੜੇ ਅਨਹਦ ਸ਼ਬਦ ਕੰਨਾਂ ਚ ਉਂਗਲਾਂ ਦੇ ਦੇ ਕੇ ਕਹਿੰਦੇ ਆ, ਸੁਣੀਏ ਪੈਰਾਂ ਭਾਰ ਬਹਿ ਬਹਿ ਕੇ, ਉਹ ਬਿਨਾਂ ਹੱਥ ਤੋਂ ਸਿਮਰਨ ਕਰਨੇ ਕਰਕੇ ਰੋਮ ਰੋਮ ਵਿੱਚ ਝੁਣਕਾਰਾ ਨਾਮ ਦਾ ਸੁੰਦਰ ਝੁਣਕਾਰ ਰਸਦਾਇਕ ਸਿਮਰਨ ਦਾ ਪੈਣ ਲੱਗ ਜਾਂਦਾ। ਬੇਪਰਵਾਹ ਹੋ ਕੇ ਉਹ ਪ੍ਰੇਮੀ ਸੁਣਦਾ, ਕਹਿੰਦਾ ਮੇਰੀ ਕਮਾਈ ਤਾਂ ਹੀ ਨਹੀਂ ਸੀ, ਇਹ ਮਹਾਰਾਜ ਮੇਰੇ ਤੇ ਬਖਸ਼ਿਸ਼ ਕਿਉਂ ਕਰ ਦਿੱਤੀ? ਐ ਹੈਰਾਨ ਹੋ ਜਾਂਦਾ। ਉਹ ਹੱਦ ਤੋਂ ਰਹਿਤ ਨਾਮ ਦੀ ਝੁਣਕਾਰ ਰੋਮ ਰੋਮ ਚੋਂ ਨਿਕਲਣ ਲੱਗ ਜਾਂਦੀ ਸਿਮਰਨ ਕਰਨੇ ਕਰਕੇ।
ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਵਾਹਿਗੁਰੂ ਦੇ ਸਿਮਰਨ ਦਾ ਸੁੱਖ ਹੈ, ਉਹਦਾ ਅੰਤ ਔਰ ਆਰ ਪਾਰ ਪਾਇਆ ਨਹੀਂ ਜਾ ਸਕਦਾ ਲੋਕ ਪਰਲੋਕ ਕਰਕੇ।
ਸਿਮਰਹਿ ਸੇ ਜਨ ਜਿਨ ਕੋ ਪ੍ਰਭ ਮਇਆ।
ਸਿਮਰਨ ਉਹ ਕਰਦੇ ਆ ਜਿਨ੍ਹਾਂ ਤੇ ਮੇਰੇ ਵਾਹਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਹੈ, ਮਿਹਰਬਾਨੀ ਹੈ।
ਨਾਨਕ ਤਿਨ ਜਨ ਸਰਨੀ ਪਿਆ।
ਸਤਿਗੁਰੂ ਜੀ ਕਹਿੰਦੇ ਨੇ, ਹੇ ਭਾਈ, ਉਹਨਾਂ ਜਨਾਂ ਦੀ ਸ਼ਰਣੀ ਪਏ ਰਹੀਏ, ਪੈਣਾ ਕਰੀਏ।
ਹਰ ਸਿਮਰਨ ਕਰ ਭਗਤ ਪ੍ਰਗਟਾਏ।
ਵੇਖੋ, ਪਰਮੇਸ਼ਰ ਦਾ ਸਿਮਰਨ ਕਰਕੇ ਹੀ ਸਾਰੇ ਭਗਤ ਪ੍ਰਗਟ ਕੀਤੇ ਨੇ ਦੁਨੀਆ 'ਚ। ਜੇ ਸਿਮਰਨ ਨਾ ਕਰਦੇ ਕੌਣ ਜਾਣਦਾ ਸੀ ਇੰਨੇ ਹੋ ਚੁੱਕੇ ਆ ਦੁਨੀਆ 'ਚ। ਕਬੀਰ ਨੂੰ ਸਾਰੇ ਜਾਣਦੇ, ਉਹਦੇ ਰਾਜਿਆਂ ਦਾ ਨਹੀਂ ਪਤਾ ਕਿਹੜੇ ਹੋਏ ਆ। ਇਹ ਸਿਮਰਨ ਦੀ ਵਡਿਆਈ ਹੈ। ਮਹਾਰਾਜ ਦੇ ਸਿਮਰਨ ਹਰੀ ਦੇ ਭਗਤ ਪ੍ਰਗਟ ਕਰ ਦਿੱਤੇ, ਦਿਖਾਤੇ ਸੰਸਾਰ 'ਚ।
ਹਰ ਸਿਮਰਨ ਲਗ ਵੇਦ ਉਪਾਏ।
ਬ੍ਰਹਮਾ ਜੀ ਦੇ ਅੰਦਰ ਕੋਈ ਸ਼ਕਤੀ ਨਹੀਂ ਸੀ ਜਦੋਂ ਪਹਿਲਾਂ ਕੌਲ ਦੀ ਨਾਲੀ ਚੋਂ ਨਿਕਲਿਆ ਹੈ। ਉਸ ਵੇਲੇ ਬ੍ਰਹਮਾ ਨੂੰ ਕਿਹਾ ਤਪ ਕਰ, ਤਪ ਕਰ। ਬ੍ਰਹਮਾ ਨੇ ਵਾਸਦੇਵ ਦਾ ਜਾਪ ਕੀਤਾ। ਇਹ ਹਰੀ ਦਾ ਸਿਮਰਨ ਕਰਨੇ 'ਚ ਲੱਗ ਕੇ ਚਾਰੇ ਵੇਦ ਉਤਪੰਨ ਕੀਤੇ, ਉਹਦੇ ਅਨੁਸਾਰ ਮਰਜ਼ਾਦਾ ਸਾਰੇ ਲੋਕ ਤੋਰ ਦਿੱਤੇ। ਹਰੀ ਦੇ ਸਿਮਰਨ 'ਚ, ਉਸ ਹਰੀ ਦੇ ਸਿਮਰਨ 'ਚ ਲੱਗੋ ਜਿਸ ਨੂੰ ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ, 10 ਅਵਤਾਰੀ ਰਾਮ ਰਾਜਾ ਆਇਆ। ਉਸ ਪਰਮੇਸ਼ਰ ਦੇ ਹਰ ਸਿਮਰਨ ਦੇ ਵਿੱਚ ਲੱਗ ਕਰਕੇ ਸਾਧ ਸੰਗਤ ਜੀ ਵੇਦ ਗਿਆਨ ਉਪਾਅ ਉਤਪੰਨ ਹੋ ਜਾਂਦਾ। ਇਉਂ 21 ਵਾਈ ਅਰਥ ਪ੍ਰਿਆਵਾਂ ਵਾਲਿਆਂ ਨੇ ਕੀਤੇ ਹੈ। ਇਉਂ ਹਰੀ ਦੇ ਸਿਮਰਨ 'ਚ ਲੱਗਣੇ ਵਾਲੇ ਵੇਦ ਕੌਣ ਹੈ? ਚੌਥੀ ਭੂਮਿਕਾ ਤੁਰੀਆ ਅਵਸਥਾ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ, ਪੈਦਾ ਹੁੰਦੀ ਹੈ।
ਹਰ ਸਿਮਰਨ ਭਏ ਸਿੱਧ ਜਤੀ ਦਾਤੇ।
ਜੋ ਹਰੀ ਅਕਾਲ ਮਾਲਕ ਦਾ ਸਿਮਰਨ ਕਰਦੇ ਉਹ ਸਿੱਧ ਮੁਕਤ ਹੋ ਗਏ, ਜਤੀ ਵੀ ਉਹ ਹੋ ਗਏ, ਸ਼ਕਤੀਆਂ ਦੇ ਮਾਲਕ ਵੀ ਹੋ ਗਏ, ਉਹ ਦਾਤਾਂ ਦੇਣ ਵਾਲੇ ਦਾਤੇ ਵੀ ਬਣ ਗਏ।
ਹਰ ਸਿਮਰਨ ਨੀਚ ਚਹੁ ਕੁੰਟ ਜਾਤੇ।
ਪਰਮੇਸ਼ਰ ਦਾ ਸਿਮਰਨ ਕਰਨੇ ਕਰਕੇ ਨੀਚ ਜਾਪਤ ਹਰ ਜਪਤੇ ਉੱਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸਿਰੇ ਕਿਸ ਨੂੰ ਉਤਰਿਆ ਜਿਸ ਘਰ ਜਾਏ। ਇਸ ਪ੍ਰਕਾਰ ਨੀਵੇਂ ਵੀ ਜੇ ਹੀ ਚੌਹਾਂ ਕੁੰਡਾਂ 'ਚ ਰਵਿਦਾਸ ਚਮਿਆਰ ਉਸਤਤ ਕਰੇ। ਹਰ ਕੀਰਤ ਨਿਮਖ ਇੱਕ ਗਾਏ, ਪਤਿਤ ਜਾਤ ਉਤਮ ਪਿਆ ਚਾਰ ਵਰਨ ਪਏ ਪਗ ਆਏ। ਚੌਹਾਂ ਕੁੰਟਾਂ 'ਚ ਉੱਤਰ ਦੱਖਣ ਪੂਰਬ ਪੱਛਮ ਜਾਣੇ ਗਏ ਜਿਹੜੇ ਨੀਵੇਂ ਸਨ, ਪਰਮੇਸ਼ਰ ਦਾ ਸਿਮਰਨ ਕਰਕੇ ਉੱਚੇ ਹੋ ਗਏ, ਸਭਨਾਂ ਦੇ ਪੂਜਣੇ ਯੋਗ ਹੋ ਗਏ।
ਹਰ ਸਿਮਰਨ ਧਾਰੀ ਸਭ ਧਰਨਾ।
ਪਰਮੇਸ਼ਰ ਦਾ ਸਿਮਰਨ ਕਰੋ ਉਸਦਾ ਜਿਸ ਨੇ ਸਾਰੀ ਧਰਤੀ ਆ ਸ੍ਰਿਸ਼ਟੀ ਆਪਦੇ ਆਸਰੇ ਧਾਰੀ ਹੋਈ ਹੈ, ਉਹਦਾ ਹਰ ਵਕਤ ਸਿਮਰਨ ਕਰੋ। ਹਰੀ ਦਾ ਸਿਮਰਨ ਕਰਕੇ ਹੀ ਸ਼ੇਸ਼ ਨਾਗ ਨੇ ਆਪਣੇ ਫਣਾਂ ਦੇ ਉੱਤੇ ਸਾਰੀ ਧਰਤੀ ਨੂੰ ਫੁੱਲ ਵਾਂਗੂ ਹੌਲੀ ਚੱਕ ਕੇ ਸੋ ਲਿਵ ਲਾਗੀ ਮੇਦਨ ਭਰ ਸਹਿਤਾ, ਧਰਤੀ ਦਾ ਭਾਰ ਫੁੱਲ ਵਾਂਗੂ ਸਮਝ ਲਿਆ, ਭਾਰ ਨਹੀਂ ਪ੍ਰਤੀਤ ਹੋਇਆ, ਸਾਰੀ ਧਰਤੀ ਨੂੰ ਧਾਰਨ ਕਰ ਲਿਆ। ਸ਼ੇਸ਼ ਨਾਗ ਨੂੰ ਕਹਿੰਦੇ ਆਪਦੇ ਸੀਸ ਦੇ ਉੱਤੇ ਹਰੀ ਦੇ ਸਿਮਰਨ ਦੀ ਤਾਕਤ ਹੈ ਕਿ ਉਹਨੂੰ ਭਾਰ ਨਹੀਂ ਪ੍ਰਤੀਤ ਹੁੰਦਾ ਹੈ।
ਸਿਮਰ ਸਿਮਰ ਹਰ ਕਾਰਨ ਕਰਨਾ।
ਉਸ ਹਰੀ ਦਾ ਸਿਮਰਨ ਸਿਮਰ ਕੇ ਹਰ ਇੱਕ ਕੰਮ ਨੂੰ ਜੋ ਕਰਨਾ ਹੈ ਨਾ, ਮਹਾਰਾਜ ਦਾ ਸਿਮਰਨ ਕਰਕੇ ਕਰਿਆ ਕਰ, ਫੇਰ ਕੋਈ ਵਿਘਨ ਨਹੀਂ ਪਵੇਗਾ। ਸਿਮਰਨੇ ਯੋਗ ਪਰਮੇਸ਼ਰ ਦਾ ਸਿਮਰਨ ਕਰ। ਕੈਸਾ ਹਰੀ ਜੋ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਹੈ, ਜਿੰਨੇ ਕਾਰਨ ਮੰਨੇ ਹੈ, ਕਿਸੇ ਨੇ ਤੱਤ ਮੰਨੇ ਹੈ, ਕਿਸੇ ਨੇ ਕਾਲ ਮੰਨੇ ਹੈ, ਕਿਸੇ ਨੇ ਕਰਮ ਮੰਨੇ ਹੈ, ਸਾਰਿਆਂ ਕਾਰਨਾਂ ਨੂੰ ਕਰਨ ਵਾਲਾ ਉਹ ਪਰਮੇਸ਼ਰ ਹੈ। ਉਸ ਹਰੀ ਦਾ ਸਿਮਰਨ ਕਰੋ ਸਿਮਰਨੇ ਯੋਗ ਦਾ।
ਹਰ ਸਿਮਰਨ ਕੀਓ ਸਗਲ ਆਕਾਰਾ।
ਇਹ ਜਿੰਨਾ ਸਾਰਾ ਆਕਾਰ ਬਣਾਇਆ ਮਹਾਰਾਜ ਨੂੰ ਸਿਮਰਨ ਕਰਨ ਵਾਸਤੇ ਬਣਾਇਆ ਹੈ। ਮਹਾਰਾਜ ਸਾਹਿਬ ਨੇ ਕਿਹਾ ਨਦੀਆਂ ਹੋਵੇ ਤੇ ਜੇ ਸਾਰੇ ਭਜਨ ਕਰਨ ਲੱਗ ਜਾਣ, ਨਦੀਆਂ ਹੀ ਸਾਰੀਆਂ ਗਊਆਂ ਬਣ ਜਾਣ। ਸੁੰਮ ਹੋਵੇ ਦੁੱਧ ਘੀ ਹੋ, ਸਾਰੇ ਸੋਮੇ ਦੁੱਧ ਘਿਓ ਦੇ ਬਣ ਜਾਣ ਜੇ ਪਰਮੇਸ਼ਰ ਦਾ ਸਾਰੇ ਭਜਨ ਕਰਨ। ਸਗਲੀ ਧਰਤੀ ਸਾਰੀ ਧਰਤੀ ਖੰਡ ਬਣ ਜਾਵੇ, ਇੰਨੀ ਤਾਕਤ ਹੋ ਜਾਵੇ ਜੇ ਸਾਰੇ ਸਿਮਰਨ ਕਰਨ ਲੱਗ ਜਾਣ। ਬਣਾਇਆ ਤਾਂ ਸਾਰਾ ਸੰਸਾਰ ਸਿਮਰਨ ਕਰਨ ਵਾਸਤੇ ਹੀ ਹੈ। ਸਤਿਗੁਰੂ ਜੀ ਕਹਿੰਦੇ ਹਨ ਇਹ ਜਿੰਨਾ ਆਕਾਰ ਹੈ ਸਾਰਾ ਹਰੀ ਦੇ ਸਿਮਰਨ ਕਰਨ ਵਾਲਿਆਂ ਵਾਸਤੇ ਕੀਤਾ ਹੈ। ਇਹ ਜਿੰਨੇ ਅਵਤਾਰ ਧਾਰੇ ਮਹਾਰਾਜ 24 ਅਵਤਾਰ ਵਿਸ਼ਨੂੰ ਧਾਰੇ ਹੈ ਅਤੇ ਹੋਰ ਜਿੰਨੇ ਰੂਪ ਧਾਰੇ ਜਦੋਂ ਜਦੋਂ ਉਹ ਸਭ ਸਿਮਰਨ ਵਾਲੇ ਦੀ ਰੱਖਿਆ ਕਰਨ ਵਾਸਤੇ ਆਕਾਰ ਬਣਾਇਆ ਹੈ।
ਹਰ ਸਿਮਰਨ ਮਹਿ
ਜਿਸ ਨੂੰ ਸਾਰਾ ਆਕਾਰ ਸੰਸਾਰ ਦਾ ਬਣਾਇਆ ਹੈ, ਉਸ ਹਰੀ ਦਾ ਸਿਮਰਨ ਕਰੋ। ਬ੍ਰਹਮਾ ਨੇ ਹਰੀ ਦਾ ਸਿਮਰਨ ਕਰਕੇ ਸਾਰੇ ਆਕਾਰ ਨੂੰ ਰਚਿਆ ਹੈ।
ਹਰ ਸਿਮਰਨ ਮਹਿ ਆਪ ਨਿਰੰਕਾਰਾ।
ਅਤੇ ਹਰ ਸਿਮਰਨ ਕੀਓ, ਹਰੀ ਦਾ ਸਿਮਰਨ ਕਰਕੇ ਹੀ ਸਾਰੇ ਆਕਾਰ ਦੇ ਅੰਦਰ ਵਿਸ਼ਨੂੰ ਜੀ ਪਾਲਕ ਬਣੇ ਹੈ, ਬ੍ਰਹਮਾ ਜੀ ਰਚਣ ਵਾਲੇ ਬਣੇ, ਸ਼ਿਵ ਜੀ ਸੰਘਾਰਕ ਬਣਿਆ ਹੈ। ਉਸ ਹਰੀ ਦਾ ਸਿਮਰਨ ਕਰਕੇ ਹੀ ਇਹ ਸਾਰਾ ਗਿਆਨ ਦਾ ਆਕਾਰ ਜਿੰਨਾ ਹੈ, ਸਾਧਨਾ ਦਾ ਜਿੰਨਾ ਆਕਾਰ ਹੈ, ਸਰਵਣ ਗਿਆਨ, ਮਨਨ ਗਿਆਨ, ਨਿਧਿਆਸਨ ਦਾ, ਇਹ ਸਭ ਹਰੀ ਦੇ ਸਿਮਰਨ ਕਰਕੇ ਭਗਤਾਂ ਦੇ ਜੀਵਨ ਮੁਕਤੀ ਦਾ ਰੂਪ ਜਿਹੜਾ ਹਰੀ ਦਾ ਸਿਮਰਨ ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਨੇ ਜਾਣਿਆ ਕਿ ਆਕਾਰ ਸਾਰਾ ਹਰੀ ਨੇ ਆਪ ਦਾ ਹੀ ਆਪ ਧਾਰਿਆ ਹੋਇਆ ਹੈ।
ਹਰ ਸਿਮਰਨ ਮਹਿ ਆਪ ਨਿਰੰਕਾਰ।
ਜੋ ਹਰੀ ਦਾ ਸਿਮਰਨ ਕਰਦੇ ਉਹਨਾਂ ਨੂੰ ਵਿੱਚ ਆਪ ਨਿਰੰਕਾਰ ਪ੍ਰਤੀਤ ਹੋਣ ਲੱਗ ਜਾਂਦਾ ਹੈ। ਨਿਰੰਕਾਰ ਉਹਨਾਂ ਅੰਦਰ ਪ੍ਰਗਟ ਹੋ ਆਉਂਦਾ ਹੈ। ਆਪ ਰਹਿੰਦਾ ਸਿਮਰਨ ਕਰਨ ਵਾਲਿਆਂ ਦੇ ਅੰਦਰ ਨਿਰੰਕਾਰ ਜੋਤੀ ਸਰੂਪ।
ਕਰ ਕਿਰਪਾ ਜਿਸ ਆਪ ਬੁਝਾਇਆ।
ਸਾਧ ਸੰਗਤ ਜੀ ਕਿਰਪਾ ਦ੍ਰਿਸ਼ਟੀ ਕਰਕੇ ਜਿਨ੍ਹਾਂ ਨੂੰ ਮਹਾਰਾਜ ਜੀ ਨੇ ਆਪ ਸਮਝਾ ਦਿੱਤਾ ਹੈ ਨਾ,
ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ।
ਉਹਨਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਗੁਰਮੁਖ ਬਣ ਕੇ ਗੁਰਾਂ ਦੁਆਰਾ ਅਕਾਲ ਪੁਰਖ ਦੇ ਸਿਮਰਨ ਨੂੰ ਪਾਉਣਾ ਕੀਤਾ ਹੈ। ਜਿਨ੍ਹਾਂ ਨੂੰ ਸਿਮਰਨ ਪਾ ਲਿਆ ਉਹਨਾਂ ਨੂੰ ਪਰਮੇਸ਼ਰ ਨੂੰ ਪਾ ਲਿਆ ਹੈ।